ਹਾਂਜੀ, ਸਤਿ ਸ੍ਰੀ ਅਕਾਲ ਸਾਥੀਓ, ਮੈਂ ਡਾਕਟਰ ਹਰਮਨ ਜੀਰਾ। ਸਾਥੀਓ, ਅੱਜ ਅਸੀਂ ਆਟੇ 'ਚ ਕੁਝ ਮਿਲਾਉਣ ਵਾਲੀਆਂ ਚੀਜ਼ਾਂ ਬਾਰੇ ਜਾਣਾਂਗੇ। ਜੇ ਅਸੀਂ ਇਹਨਾਂ ਤਿੰਨ ਚੀਜ਼ਾਂ ਨੂੰ ਆਟੇ ਦੇ ਵਿੱਚ ਆਪਦੇ 'ਚ ਮਿਲਾ ਕੇ ਰੋਟੀ ਉਸ ਆਟੇ ਦੀ ਖਾਵਾਂਗੇ ਤਾਂ ਇਹਦੇ ਨਾਲ ਸਾਨੂੰ ਸ਼ੂਗਰ ਨੂੰ ਤਾਂ ਫਰਕ ਪੈਂਦਾ ਹੀ ਪੈਂਦਾ, ਇਹਦੇ ਨਾਲ ਨਾਲ ਹੋਰ ਵੀ ਹੈਲਥ ਬੈਨੀਫਿਟਸ ਆ ਜਿਹੜੇ ਸਿਹਤ ਨੂੰ ਸਾਡੇ ਲਾਭ ਆ ਉਹ ਮਿਲਦੇ ਆ। ਸੋ ਜੇ ਤੁਹਾਡੇ ਘਰ 'ਚ ਕੋਈ ਸ਼ੂਗਰ ਦਾ ਪੇਸ਼ੈਂਟ ਆ ਤਾਂ ਜ਼ਰੂਰ ਇਸ ਵੀਡੀਓ ਨੂੰ ਅਖੀਰ ਤੱਕ ਸੁਣਿਓ, ਅਤੇ ਜੇ ਤੁਹਾਨੂੰ ਸ਼ੂਗਰ ਨਹੀਂ ਗੀ ਵੀ ਤਾਂ ਵੀ ਜ਼ਰੂਰ ਵੇਖਿਓ ਇਹ ਵੀਡੀਓ ਨੂੰ, ਕਿਉਂਕਿ ਇਹ ਆਟੇ ਨੂੰ ਜੇ ਅਸੀਂ ਵਰਤਦੇ ਹਾਂ ਤਾਂ ਸਾਨੂੰ ਹੋਰ ਵੀ ਕਾਫੀ ਜਿਹੜੇ ਹੈਲਥ ਬੈਨੀਫਿਟਸ ਮਿਲਦੇ ਆ। ਸੋ ਸਾਥੀਓ, ਆਪਣਾ ਜਿਹੜਾ YouTube channel ਆ ਡਾਕਟਰ ਹਰਮਨ ਜੀਰਾ, ਇਹਨੂੰ ਸਬਸਕ੍ਰਾਈਬ ਕਰ ਲਓ। ਅਤੇ ਆਓ ਹੁਣ ਜਾਣਦੇ ਹਾਂ ਵੀ ਕਿਹੜੀਆਂ ਤਿੰਨ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਆਪਦੇ ਕਣਕ ਦੇ ਆਟੇ 'ਚ ਮਿਲਾਵਾਂਗੇ ਤਾਂ ਸਾਨੂੰ ਲਾਭ ਮਿਲਣਗੇ। ਤਾਂ ਸਾਥੀਓ, ਪਹਿਲੇ ਨੰਬਰ 'ਤੇ ਆ ਅਲਸੀ ਦੇ ਬੀਜ। ਵੈਸੇ ਤਾਂ ਸ਼ੂਗਰ ਵਾਲੇ ਮਰੀਜ਼ਾਂ ਨੂੰ ਮਨ੍ਹਾ ਕੀਤਾ ਜਾਂਦਾ ਏ ਵੀ ਤੁਸੀਂ ਮਿੱਠਾ ਨਹੀਂ ਖਾਣਾ, ਚਾਵਲ ਨਹੀਂ ਖਾਣੇ ਜਾਂ ਆਲੂ ਨਹੀਂ ਖਾਣੇ, ਪਰ ਕਣਕ ਬਾਰੇ ਕੋਈ ਗੱਲ ਨਹੀਂ ਕਰਦਾ। ਅਸਲ ਦੇ ਵਿੱਚ ਕਣਕ ਦਾ ਵੀ ਜਿਹੜਾ ਜੇ ਇਕੱਲਾ ਕਣਕ ਦਾ ਆਟਾ ਅਸੀਂ ਖਾਂਦੇ ਤਾਂ ਗਲਾਈਸੀਮਿਕ ਇੰਡੈਕਸ ਥੋੜ੍ਹਾ ਹਾਈ ਹੁੰਦਾ, ਉੱਪਰ ਹੁੰਦਾ, ਜਿਹਦੇ ਕਰਕੇ ਸਾਡੇ ਸ਼ੂਗਰ ਦਾ ਲੈਵਲ ਆ ਜਿਹੜਾ ਉਹ ਵੱਧ ਹੋ ਜਾਂਦਾ ਹੈ। ਸੋ ਕਣਕ ਵੀ ਸ਼ੂਗਰ ਦੇ ਮਰੀਜ਼ਾਂ ਲਈ ਮਾੜੀ ਆ। ਅੱਜ ਕੱਲ੍ਹ ਤਾਂ ਜਿਹੜੇ ਬਾਜ਼ਾਰ ਦੇ ਆਟੇ ਆ ਰਹੇ ਆ ਉਹ ਪਤਾ ਨਹੀਂ ਕਿਹੜੇ ਕਿਹੜੇ ਰਿਫਾਈਨਡ ਕੀਤਾ ਹੁੰਦਾ, ਉਹਨਾਂ 'ਚੋਂ ਜਿੰਨਾ ਫਾਈਬਰ ਬਾਹਰ ਕੱਢ ਦਿੱਤਾ ਜਾਂਦਾ ਹੈ। ਸੋ ਇਹ ਤਾਂ ਹੋਰ ਵੀ ਜਿਹੜੇ ਸ਼ੂਗਰ ਵਾਸਤੇ ਖਤਰਨਾਕ ਹੁੰਦੇ ਆ। ਸੋ ਜੇ ਅਸੀਂ ਕਣਕ ਦੇ ਆਟੇ ਦੇ ਵਿੱਚ ਅਲਸੀ ਦੇ ਬੀਜ ਮਿਲਾ ਲਾਂਗੇ ਤਾਂ ਸਾਨੂੰ ਬਹੁਤ ਲਾਭ ਮਿਲੂਗਾ। ਕਿਵੇਂ ਮਿਲਾਉਣੇ ਆ ਉਹ ਵੀ ਤਰੀਕਾ ਜਾਣਦੇ, ਪਹਿਲਾਂ ਇਹਦੇ ਫਾਇਦਿਆਂ ਬਾਰੇ ਜਾਣ ਲੈਂਦੇ ਹਾਂ। ਦੋਸਤੋ, ਅਲਸੀ ਦੇ ਵਿੱਚ ਫਾਈਬਰ ਬਹੁਤ ਵਧੀਆ ਹੁੰਦਾ ਹੈ ਅਤੇ ਓਮੇਗਾ ਥ੍ਰੀ ਫੈਟੀ ਐਸਿਡ ਆ ਉਹ ਬਹੁਤ ਵਧੀਆ ਪਾਏ ਜਾਂਦੇ ਆ। ਸੋ ਫਾਈਬਰ ਅਤੇ ਓਮੇਗਾ ਥ੍ਰੀ ਕੀ ਕਰਦੇ ਆ, ਜੋ ਵੀ ਅਸੀਂ ਖਾਂਦੇ ਪੀਂਦੇ ਹਾਂ ਉਹਦੇ ਵਿੱਚੋਂ ਕਾਰਬੋਹਾਈਡਰੇਟਸ ਦੀ ਅਬਜ਼ੋਰਪਸ਼ਨ ਆ ਜਿਹੜੀ ਸੋਖਣਾ ਕਾਰਬੋਹਾਈਡਰੇਟਸ ਦਾ, ਉਹਨੂੰ ਘੱਟ ਕਰ ਦਿੰਦੇ, ਗਲੂਕੋਜ਼ ਨੂੰ ਸੋਖਣ 'ਚ ਘਟਾਉਂਦੇ ਆ ਸਾਡੀਆਂ ਅੰਤੜੀਆਂ 'ਚੋਂ। ਸੋ ਸਾਡੇ ਇੱਕੋ ਦਮ ਸ਼ੂਗਰ ਦਾ ਲੈਵਲ ਆ ਜਿਹੜਾ ਉੱਪਰ ਨਹੀਂ ਜਾਂਦਾ। ਇਸ ਤੋਂ ਇਲਾਵਾ ਓਮੇਗਾ ਥ੍ਰੀ ਫੈਟੀ ਐਸਿਡ ਆ ਜਿਹੜੇ ਉਹ ਸਾਡੇ ਦਿਲ ਦੀ ਸਿਹਤ ਲਈ ਵੀ ਬਹੁਤ ਵਧੀਆ ਏ, ਅਤੇ ਅਲਸੀ ਦੇ ਬੀਜ ਸਾਡੇ ਓਮੇਗਾ ਥ੍ਰੀ ਫੈਟੀ ਐਸਿਡ ਇਹਨਾਂ 'ਚ ਹੋਣ ਕਰਕੇ ਸਾਡੇ ਕੋਲੈਸਟਰੋਲ ਨੂੰ ਵੀ ਮਾੜੇ ਖੂਨ ਦੀ ਜਿਹੜੀ ਮਾੜੀ ਚਰਬੀ ਆ ਉਹਨੂੰ ਵੀ ਹੇਠਾਂ ਕਰਨ 'ਚ ਸਹਾਇਤਾ ਕਰਦੇ ਆ ਅਤੇ ਸਾਡੇ ਭਾਰ ਨੂੰ ਵੀ ਘੱਟ ਕਰਦੇ ਆ। ਸੋ ਸ਼ੂਗਰ ਲਈ ਤਾਂ ਇਹ ਲਾਭਕਾਰੀ ਹੈ ਹੀ ਆ, ਇਹਦੇ ਨਾਲ ਨਾਲ ਹੋਰ ਵੀ ਹੈਲਥ ਬੈਨੀਫਿਟਸ ਰੱਖਦੇ ਆ। ਸੋ ਅਲਸੀ ਦੇ ਬੀਜ ਤੁਸੀਂ ਦੋ ਚਮਚ, ਜੇ ਤੁਸੀਂ ਮੰਨ ਲਓ ਇੱਕ ਕੱਪ ਜਿਹੜਾ ਆਟੇ ਦਾ ਲੈਂਦੇ ਆ ਤਾਂ ਉਹਦੇ ਵਿੱਚ ਤੁਸੀਂ ਦੋ ਚਮਚ ਜਿਹੜੇ ਅਲਸੀ ਦੇ ਬੀਜ ਉਹ ਲੈਣੇ ਆ। ਸੋ ਇਹਨਾਂ ਨੂੰ ਸੇਵਨ ਕਰਨ ਤੋਂ ਪਹਿਲਾਂ ਇਹਨਾਂ ਨੂੰ ਡਰਾਈ ਰੋਸਟ ਕਰ ਲਓ ਅਲਸੀ ਦੇ ਬੀਜਾਂ ਨੂੰ ਵਧੀਆ ਤਰੀਕੇ ਨਾਲ।
ਉਸ ਤੋਂ ਬਾਅਦ ਮਿਕਸੀ ਗ੍ਰਾਈਂਡਰ ਦੇ ਵਿੱਚ ਇਹਨਾਂ ਨੂੰ ਬਰੀਕ ਪੀਸ ਲਓ। ਅਤੇ ਹੁਣ ਤੁਸੀਂ ਜਦੋਂ ਆਟਾ ਗੁੰਨ੍ਹਣਾ ਹੈ ਤਾਂ ਜਿਹੜੀ ਮੈਂ ਤੁਹਾਨੂੰ ਮਕਦਾਰ ਦੱਸੀ, ਇਹਦੀ ਮਾਤਰਾ ਦੱਸੀ, ਉਹਦੇ ਹਿਸਾਬ ਨਾਲ ਜੇ ਤੁਸੀਂ ਇੱਕ ਕੱਪ ਆਟਾ ਲਿਆ ਏ, ਉਹਦੇ ਵਿੱਚ ਦੋ ਚਮਚ ਤੁਸੀਂ ਐਡ ਕਰ ਲਓ ਅਲਸੀ ਦੇ ਬੀਜਾਂ ਜਾਂ ਜਿਹੜਾ ਇਹ ਪਾਊਡਰ ਬਣਾਇਆ ਹੈ, ਅਤੇ ਜੇ ਦੋ ਕੱਪ ਆਟਾ ਲਿਆ ਤਾਂ ਚਾਰ ਚਮਚ ਐਡ ਕਰ ਲਓ। ਤਾਂ ਹੁਣ ਤੁਸੀਂ ਇਸ ਆਟੇ ਦੀ ਜੇ ਰੋਟੀ ਖਾਓਗੇ ਤਾਂ ਤੁਹਾਡੀ ਸਿਹਤ ਨੂੰ ਬਹੁਤ ਫਾਇਦੇ ਮਿਲਣਗੇ, ਲਾਭ ਮਿਲਣਗੇ। ਇੱਕ ਮਹੀਨਾ ਘੱਟੋ ਘੱਟ ਇਹ ਆਟਾ ਵਰਤ ਕੇ ਵੇਖੋ। ਹੁਣ ਅਸੀਂ ਅਗਲੀ ਚੀਜ਼ ਬਾਰੇ ਜਾਣਦੇ ਹਾਂ ਵੀ ਹੋਰ ਅਸੀਂ ਆਟੇ ਦੇ ਵਿੱਚ ਕੀ ਮਿਲਾ ਸਕਦੇ ਹਾਂ ਜਿਹਦੇ ਨਾਲ ਸ਼ੂਗਰ ਤਾਂ ਠੀਕ ਹੁੰਦੀ ਹੁੰਦੀ, ਇਹਦੇ ਨਾਲ ਨਾਲ ਹੋਰ ਵੀ ਸਿਹਤ ਨੂੰ ਲਾਭ ਮਿਲਦੇ। ਦੋਸਤੋ, ਉਹ ਹੈਗਾ ਜੌਆਂ ਦਾ ਆਟਾ। ਸੋ ਜੌਆਂ ਦਾ ਵੀ ਜਿਹੜਾ ਪਹਿਲੇ ਨੰਬਰ 'ਤੇ ਤਾਂ ਮੈਂ ਤੁਹਾਨੂੰ ਇਹ ਦੱਸਦਾ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਕਣਕ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ ਉਹ ਉੱਪਰ ਹੁੰਦਾ। ਸੋ ਭੋਜਨ 'ਚ ਜਿਹੜੀਆਂ ਵੀ ਖਾਣ ਵਾਲੀਆਂ ਚੀਜ਼ਾਂ ਦਾ ਗਲਾਈਸੈਮਿਕ ਇੰਡੈਕਸ ਉੱਪਰ ਹੁੰਦਾ ਏ, ਵੱਧ ਹੁੰਦਾ ਏ, ਉਹ ਸ਼ੂਗਰ ਦੇ ਮਰੀਜ਼ਾਂ ਲਈ ਠੀਕ ਨਹੀਂ ਹੁੰਦੀਆਂ, ਸ਼ੂਗਰ ਨੂੰ ਬੜੀ ਜਲਦੀ ਵਧਾ ਦਿੰਦੀਆਂ ਏ। ਪਰ ਜਿਹੜਾ ਜੌਆਂ ਦਾ ਆਟਾ ਏ, ਇਹਦਾ ਗਲਾਈਸੈਮਿਕ ਇੰਡੈਕਸ ਬਹੁਤ ਘੱਟ ਹੁੰਦਾ ਏ ਅਤੇ ਜਦੋਂ ਅਸੀਂ ਇਹਨੂੰ ਕਣਕ ਦੇ ਨਾਲ ਮਿਕਸ ਕਰ ਲੈਂਦੇ ਹਾਂ, ਮਿਲਾ ਲੈਂਦੇ ਹਾਂ, ਤਾਂ ਪੂਰੇ ਆਟੇ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ ਉਹ ਹੇਠਾਂ ਚਲਾ ਜਾਂਦਾ। ਹੁਣ ਇਹ ਆਟਾ ਤੁਹਾਡੀ ਸ਼ੂਗਰ ਨੂੰ ਜਲਦੀ ਨਹੀਂ ਵਧਾਉਂਦਾ, ਹੌਲੀ ਹੌਲੀ ਸ਼ੂਗਰ ਦਾ ਲੈਵਲ ਉੱਪਰ ਜਾਂਦਾ ਏ ਅਤੇ ਸ਼ੂਗਰ ਦੇ ਮਰੀਜ਼ਾਂ ਲਈ ਇਹ ਆਟਾ ਬਹੁਤ ਵਧੀਆ ਹੁੰਦਾ। ਸੋ ਇਹਦਾ ਗਲਾਈਸੈਮਿਕ ਇੰਡੈਕਸ ਤਾਂ ਘੱਟ ਹੁੰਦਾ ਹੀ ਹੁੰਦਾ, ਇਹਦੇ ਨਾਲ ਨਾਲ ਇਹਦੇ ਵਿੱਚ ਸੋਲੂਬਲ ਫਾਈਬਰ ਆ ਜਿਹੜੇ ਉਹ ਬਹੁਤ ਵਧੀਆ ਹੁੰਦੇ ਆ। ਸੋ ਜਿਹਦੇ ਕਰਕੇ ਸਾਡੇ ਡਾਈਜੈਸ਼ਨ ਵਾਸਤੇ ਬਹੁਤ ਵਧੀਆ ਏ, ਸਾਨੂੰ ਕਬਜ਼ ਦੀ ਪਰੇਸ਼ਾਨੀ ਨਹੀਂ ਹੋਣ ਦਿੰਦਾ। ਸੋ ਅਲਸੀ ਵੀ ਸਾਨੂੰ ਕਬਜ਼ ਤੋਂ ਰੋਕਦੀ ਹੈ, ਸਾਨੂੰ ਕਬਜ਼ ਦੀ ਪਰੇਸ਼ਾਨੀ ਨਹੀਂ ਹੋਣ ਦਿੰਦੀ ਅਤੇ ਸਾਡਾ ਜਿਹੜਾ ਡਾਈਜੈਸ਼ਨ ਉਹ ਵੀ ਵਧੀਆ ਹੁੰਦਾ। ਅਤੇ ਜੌਆਂ ਦਾ ਆਟਾ ਵੀ ਜਿਹੜਾ ਸਾਡੇ ਡਾਈਜੈਸ਼ਨ ਵਾਸਤੇ ਵੀ ਵਧੀਆ ਏ ਅਤੇ ਇਹਦੇ ਵਿਚਲਾ ਜਿਹੜਾ ਫਾਈਬਰ ਉਹ ਸਾਡੇ ਭਾਰ ਨੂੰ ਵੀ ਘੱਟ ਕਰਨ 'ਚ ਸਾਡੀ ਸਹਾਇਤਾ ਕਰਦਾ, ਇਹਦੇ ਵਿਚਲਾ ਜਿਹੜਾ ਸੋਲੂਬਲ ਫਾਈਬਰ ਆ। ਸੋ ਜੌਆਂ ਦਾ ਤੁਸੀਂ ਮੰਨ ਲਓ ਤਿੰਨ ਕੱਪ ਤੁਸੀਂ ਕਣਕ ਦਾ ਆਟਾ ਲਿਆ, ਇਹਦੇ ਵਿੱਚ ਤੁਸੀਂ ਇੱਕ ਕੱਪ ਜੌਆਂ ਦਾ ਆਟਾ ਮਿਕਸ ਕਰਨਾ। ਜੇ ਤੁਸੀਂ ਸਾਢੇ ਸੱਤ ਸੌ ਗ੍ਰਾਮ ਕਣਕ ਦਾ ਆਟਾ ਲਿਆ ਏ ਤਾਂ ਉਹਦੇ ਵਿੱਚ ਤੁਸੀਂ ਢਾਈ ਸੌ ਗ੍ਰਾਮ ਜਿਹੜਾ ਜੌਆਂ ਦਾ ਆਟਾ ਏ ਉਹ ਮਿਕਸ ਕਰਕੇ ਵਰਤਣਾ ਏ। ਸੋ ਇੱਕ ਮਹੀਨਾ ਇਹ ਵਰਤ ਕੇ ਵੇਖੋ। ਅਤੇ ਅਗਲੀ ਜਿਹੜੀ ਚੀਜ਼ ਆ ਉਹ ਹੈਗੇ ਆ ਮੇਥੀ ਦਾਣਾ। ਸਾਥੀਓ, ਮੇਥੀ ਦਾਣਾ ਵੀ ਬਹੁਤ ਫਾਇਦੇਮੰਦ ਆ, ਇਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵਧਾਉਣ 'ਚ ਸਹਾਇਤਾ ਕਰਦਾ ਹੈ, ਸਟੱਡੀਜ਼ ਇਹ ਦਾਅਵਾ ਕਰਦੀਆਂ। ਸੋ ਟਾਈਪ ਟੂ ਡਾਇਬਟੀਜ਼ ਮਲਾਈਟਸ ਆ ਜਿਹੜੀ ਉਹ ਹੁੰਦੀ ਇਸ ਕਰਕੇ ਆ ਜਦੋਂ ਸਾਡੇ ਇਨਸੂਲਿਨ ਦੀ ਸੈਂਸਿਟੀਵਿਟੀ ਘੱਟ ਹੋ ਜਾਂਦੀ, ਭਾਵ ਇਨਸੂਲਿਨ ਦੀ ਜਿਹੜੀ ਕੰਮ ਕਰਨ ਦੀ ਸ਼ਮਤਾ ਉਹ ਘੱਟ ਜਾਂਦੀ ਆ, ਉਹ ਸਹੀ ਤਰੀਕੇ ਨਾਲ ਆਪਦਾ ਕੰਮ ਨਹੀਂ ਕਰ ਪਾਉਂਦਾ। ਅਤੇ ਬਲੱਡ ਦੇ ਵਿੱਚ ਸ਼ੂਗਰ ਨੂੰ ਹੇਠਾਂ ਲਿਆਉਣ ਵਾਲਾ ਜਿਹੜਾ ਹਾਰਮੋਨ ਆ ਉਹ ਸਾਡਾ ਇਨਸੂਲਿਨ ਹੀ ਆ ਜਿਹੜਾ ਪੈਂਕਰੀਆਸ ਬਣਾਉਂਦਾ ਏ।
ਸੋ ਮੇਥੀ ਦਾਣਾ ਜਿਹੜਾ ਇਹ ਇਨਸੂਲਿਨ ਦੀ ਸੈਂਸਿਟੀਵਿਟੀ ਨੂੰ ਵਧੀਆ ਕਰਦਾ ਏ, ਉੱਪਰ ਲੈ ਕੇ ਜਾਂਦਾ ਏ। ਸੋ ਜਿਹਦੇ ਕਰਕੇ ਸਾਡਾ ਜਿਹੜਾ ਸ਼ੂਗਰ ਦਾ ਲੈਵਲ ਆ ਉਹ ਕੰਟਰੋਲ 'ਚ ਆਉਣਾ ਕੁਦਰਤੀ ਤਰੀਕੇ ਨਾਲ ਸ਼ੁਰੂ ਹੋ ਜਾਂਦਾ ਹੈ। ਇਸ ਤੋਂ ਇਲਾਵਾ ਮੇਥੀ ਦਾਣੇ 'ਚ ਵੀ ਸੋਲੂਬਲ ਫਾਈਬਰ ਬਹੁਤ ਵਧੀਆ ਹੁੰਦੇ ਆ। ਇਹ ਸਾਡੇ ਕੋਲੈਸਟਰੋਲ ਨੂੰ ਵੀ ਘੱਟ ਕਰਦਾ ਹੈ ਮੇਥੀ ਦਾਣਾ। ਭੋਜਨ ਦੇ ਵਿੱਚੋਂ ਜਿਹੜੀ ਵਾਧੂ ਚਰਬੀ, ਕੋਲੈਸਟਰੋਲ, ਉਹਨੂੰ ਜਜ਼ਬ ਨਹੀਂ ਹੋਣ ਦਿੰਦਾ ਸਰੀਰ ਦੇ ਵਿੱਚ। ਸਾਡੇ ਖੂਨ ਗਾੜ੍ਹੇ ਹੋਣ ਤੋਂ ਸਾਨੂੰ ਬਚਾ ਕੇ ਰੱਖਦਾ ਹੈ ਅਤੇ ਸਾਡੇ ਭਾਰ ਨੂੰ ਵੀ ਘਟਾਉਂਦਾ ਹੈ। ਸੋ ਜਿਨ੍ਹਾਂ ਨੂੰ ਮੋਟਾਪਾ ਏ ਉਹ ਜ਼ਰੂਰ ਮੇਥੀ ਦਾਣਾ ਜਿਹੜਾ ਆਪਦੇ ਆਟੇ ਦੇ ਵਿੱਚ ਇਹਨੂੰ ਮਿਕਸ ਕਰਕੇ ਇਹਦੀ ਰੋਟੀ ਖਾਓ। ਸੋ ਇੱਕ ਚਮਚਾ ਮੇਥੀ ਦਾਣਾ ਤੁਸੀਂ ਇੱਕ ਕੱਪ ਕਣਕ ਦੇ ਆਟੇ 'ਚ ਮਿਲਾ ਕੇ ਇਹਦਾ ਸੇਵਨ ਕਰੋ। ਸੋ ਮੇਥੀ ਦਾਣੇ ਨੂੰ ਤੁਸੀਂ ਮਿਕਸੀ ਗ੍ਰਾਈਂਡਰ 'ਚ ਬਰੀਕ ਪੀਸ ਲਓ, ਉਸ ਤੋਂ ਬਾਅਦ ਤੁਸੀਂ ਇਹਨੂੰ ਵਰਤ ਸਕਦੇ ਆ। ਬਾਕੀ ਜਿਹੜੀਆਂ ਵੀ ਮੈਂ ਤੁਹਾਨੂੰ ਚੀਜ਼ਾਂ ਦੱਸੀਆਂ ਏ, ਜਿਵੇਂ ਅਲਸੀ ਦੇ ਬੀਜ ਦੱਸੇ ਆ ਅਤੇ ਇਸ ਤੋਂ ਬਾਅਦ ਤੁਹਾਨੂੰ ਦੱਸਿਆ ਜੌਆਂ ਦਾ ਆਟਾ ਅਤੇ ਮੇਥੀ ਦਾਣਾ। ਮੇਥੀ ਦਾਣਾ ਅਤੇ ਅਲਸੀ ਦੇ ਬੀਜਾਂ ਨੂੰ ਤੁਸੀਂ ਏਅਰ ਟਾਈਟ ਕੰਟੇਨਰ ਦੇ ਵਿੱਚ ਪਹਿਲਾਂ ਹੀ ਇਹਨਾਂ ਨੂੰ ਤਿਆਰ ਕਰਕੇ ਪੀਸ ਕੇ ਤੁਸੀਂ ਰੱਖ ਸਕਦੇ ਆ। ਅਲਸੀ ਦੇ ਬੀਜਾਂ ਨੂੰ ਜਿਹੜਾ ਡਰਾਈ ਰੋਸਟ ਕਰਨਾ ਬਹੁਤ ਜ਼ਰੂਰੀ ਆ, ਉਹਦੇ ਨਾਲ ਜਿਹੜੀ ਇਹਦੀ ਸ਼ਮਤਾ ਹੈ ਉਹ ਉਹ ਹੋਰ ਵੱਧਦੀ ਆ, ਸਿਹਤ ਨੂੰ ਹੋਰ ਬੈਨੀਫਿਟਸ ਮਿਲਦੇ ਆ। ਅਤੇ ਸਾਥੀਓ, ਇਹ ਜਿਹੜੀ ਜਾਣਕਾਰੀ ਦਿੱਤੀ ਇਹਨੂੰ ਵੱਧ ਤੋਂ ਵੱਧ ਅੱਗੇ ਭੈਣ ਭਰਾਵਾਂ 'ਚ ਸ਼ੇਅਰ ਕਰਿਓ। ਦੋਸਤੋ, ਸ਼ੂਗਰ ਕੋਈ ਬਿਮਾਰੀ ਨਹੀਂ ਗੀ, ਸਾਡੇ ਜ਼ਿੰਦਗੀ ਜਿਉਣ ਦੇ ਜਿਹੜੇ ਅਸੀਂ ਗਲਤ ਤਰੀਕੇ ਵਰਤਦੇ ਹਾਂ ਉਹਦਾ ਜਿਹੜਾ ਸਿੱਟਾ ਨਿਕਲਦਾ ਏ। ਸੋ ਜੇ ਅਸੀਂ ਜ਼ਿੰਦਗੀ ਜਿਉਣ ਦੇ ਤਰੀਕੇ ਬਦਲੀਏ, ਭੋਜਨ ਦੇ ਵਿੱਚ ਪਰਿਵਰਤਨ ਲੈ ਆਈਏ, ਤਾਂ ਅਸੀਂ ਸ਼ੂਗਰ ਦੀ ਬਿਮਾਰੀ ਨੂੰ ਠੀਕ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜਿਨ੍ਹਾਂ ਲੋਕਾਂ ਨੂੰ ਸ਼ੂਗਰ ਆ ਉਹ ਸਵੇਰੇ ਉੱਠ ਕੇ ਦਾਲਚੀਨੀ ਦਾ ਜਿਹੜਾ ਪਾਣੀ ਆ ਉਹ ਜ਼ਰੂਰ ਇਸਤੇਮਾਲ ਕਰਨ। ਸ਼੍ਰੀਲੰਕਨ ਵਰਾਇਟੀ ਦੀ ਜਿਹੜੀ ਦਾਲਚੀਨੀ ਆਉਂਦੀ ਸਭ ਤੋਂ ਵਧੀਆ ਏ। ਸੋ ਛੋਟਾ ਇੱਕ ਇੰਚ ਦਾ ਟੁਕੜਾ ਲੈ ਕੇ ਤੁਸੀਂ ਇਹਨੂੰ ਪਾਣੀ ਦੇ ਵਿੱਚ ਉਬਾਲੋ ਦਸ ਤੋਂ ਪੰਦਰਾਂ ਮਿੰਟ, ਤਾਂ ਇਸ ਤੋਂ ਬਾਅਦ ਇਹਦਾ ਸਵੇਰੇ ਨਿਰਣੇ ਕਾਲਜੇ ਸੇਵਨ ਕਰੋ ਦਾਲਚੀਨੀ ਦਾ। ਸੋ ਇਹਦੇ ਨਾਲ ਵੀ ਤੁਹਾਨੂੰ ਬਹੁਤ ਫਾਇਦਾ ਮਿਲੂਗਾ। ਪੂਰਾ ਦਿਨ ਤੁਹਾਡੇ ਜਿਹੜਾ ਸ਼ੂਗਰ ਦਾ ਲੈਵਲ ਇਹਦੇ ਨਾਲ ਉਹ ਠੀਕ ਕਰਨ 'ਚ ਸਹਾਇਤਾ ਕਰਦੀ ਦਾਲਚੀਨੀ। ਸੋ ਜਦੋਂ ਵੀ ਤੁਸੀਂ ਚਾਹ ਵੀ ਬਣਾਉਂਦੇ ਆ ਤਾਂ ਉਦੋਂ ਜ਼ਰੂਰ ਜਿਹੜਾ ਦਾਲਚੀਨੀ ਦਾ ਸੇਵਨ ਕਰੋ ਜੇ ਤੁਹਾਨੂੰ ਸ਼ੂਗਰ ਆ। ਸੋ ਇਹਦੇ ਹੋਰ ਵੀ ਬੜੇ ਹੈਲਥ ਬੈਨੀਫਿਟਸ ਆ, ਸਾਡੇ ਜੋੜਾਂ ਦੀਆਂ ਦਰਦਾਂ ਨੂੰ ਵੀ ਘੱਟ ਕਰਦੀ ਆ। ਸਾਥੀਓ, ਜਾਣਕਾਰੀ ਨੂੰ ਅੱਗੇ ਸ਼ੇਅਰ ਕਰਿਓ ਅਤੇ ਆਪਣਾ ਜਿਹੜਾ YouTube channel ਆ dr harman zira, ਇਹਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਜੋ ਅੱਗੇ ਵੀ ਜਿਹੜੀਆਂ ਮੈਂ ਵੀਡੀਓਜ਼ ਬਣਾਉਂਗਾ ਸਿਹਤ ਨੂੰ ਲੈ ਕੇ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।